ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਮੁੰਡਿਆਂ ਨੇ, ਇਹਨੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ। ਦੋਨੋਂ ਦੋਸ਼ੀ, ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ। ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਅਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਕੁ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਨੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ। ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਮੁੰਡਿਆਂ ਨੇ, ਇਹਨੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ। ਦੋਨੋਂ ਦੋਸ਼ੀ, ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ। ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਅਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਕੁ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਨੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।
ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਮੁੰਡਿਆਂ ਨੇ, ਇਹਨੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ। ਦੋਨੋਂ ਦੋਸ਼ੀ, ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ। ਇਹ ਦੋ ਸਨੈਚਰ ਸੀਗੇ। ਪੰਦਰਾਂ ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਮਲੋਹ ਰੋਡ ਤੇ ਰਹਿਣ ਵਾਲੀ ਸੀਗੀ। ਇਹ ਕਰੀਬ ਸਾਢੇ ਬਾਰਾਂ ਵਜੇ ਸਟੇਟ ਬੈਂਕ ਆਫ ਇੰਡੀਆ ਤੋਂ ਵੀਹ ਕੁ ਹਜ਼ਾਰ ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ ਵੀਹ ਹਜ਼ਾਰ ਰੁਪਇਆ, ਆਧਾਰ ਕਾਰਡ, ਏਟੀਐਮ ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤਰਾਨਵੇਂ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ, ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਵੀ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਨੇ।